ਹੈਲੋ ਗਾਇਸ, ਕੀ ਹਾਲ ਚਾਲ ਜੀ ਸਾਰਿਆਂ ਦਾ? ਵਧੀਆ ਹੋਵੋਗੇ। ਹਾਂਜੀ ਗਾਇਸ, ਅੱਜ ਚੱਲੇ ਜੀ ਆਪਾਂ ਅੰਮ੍ਰਿਤਸਰ, ਤਾਂ ਦੁਕਾਨ ਦਾ ਸਮਾਨ ਲੈਣ ਚੱਲੇ ਆ। ਤਾਂ ਫਸਟ ਟਾਈਮ ਆਪਾਂ ਚੱਲੇ ਆ ਸ਼ੋਪਿੰਗ ਕਰਨ ਉੱਥੇ। ਤਾਂ ਬਾਕੀ ਤੁਹਾਨੂੰ ਪਤਾ ਜਲੰਧਰ ਲੁਧਿਆਣੇ ਆਪਾਂ ਜਾਂਦੇ ਰਹੀਦਾ ਆ। ਤਾਂ ਬਾਕੀ ਬਲੌਗ ਨਾਲ ਜੁੜੇ ਰਹੋ, ਤਾਂ ਬਲੌਗ ਬਹੁਤ ਐਂਡ ਬਣਨਾ ਆ। ਚਲੋ ਠੀਕ ਹੈ ਜੀ, ਓਕੇ। ਹਾਂਜੀ ਲੋ ਚੱਕ ਲਈ ਸਕੂਟਰੀ ਜੀ, ਨਾਲ ਭਾਈ ਵੀ ਚੱਲਾ ਆਪਣੇ ਨਾਲ। ਮਣੀ, ਕਿੰਨਾ ਟਾਈਮ ਲੱਗ ਜਾਊਗਾ?
2 ਘੰਟੇ।
ਨਹੀਂ ਨਹੀਂ ਬਾਬਾ, ਮੇਰੇ ਖਿਆਲ ਨਾਲ ਆਪਾਂ ਮੁੜ ਆਣਾ, ਆਪਾਂ 3 ਵਜੇ ਤੱਕ ਮੁੜ ਆਣਾ ਆਪਾਂ। ਭਾਈ ਕਹਿੰਦਾ ਜੀ 5-6 ਵੱਜ ਜਾਣੇ ਆ, ਲੇਟ ਆਪਾਂ ਹੋ ਜਾਣਾ ਆ, ਕਿਉਂਕਿ ਤੁਰਨ ਲੱਗੇ ਲੇਟ ਹੈ ਜੀ ਆਪਾਂ, ਟਾਈਮ ਨਾਲ ਉੱਠ ਹੁੰਦਾ ਨਹੀਂ ਕਿ ਪਤਾ ਨਹੀਂ ਕੀ ਚੱਕਰ। ਤਾਂ ਚਲੋ ਕੋਈ ਨਾ, ਬਾਕੀ ਜਾਣਾ ਤਾਂ ਹੈਗਾ ਹੀ ਆ, ਹੁਣ ਜਾ ਆਈਏ, ਸਮਾਨ ਸਮੂਨ ਲੈ ਆਈਏ ਦੁਕਾਨ ਦਾ। ਚਲੋ ਠੀਕ ਹੈ ਜੀ, ਬਾਕੀ ਬਲੌਗਾਂ ਜੁੜੇ ਰਹੋ, ਤੁਹਾਨੂੰ ਫਿਰ ਮਿਲਦੇ ਆ ਬਲੌਗ। ਲੋ ਜੀ, ਆਹ ਤਾਂ ਦੱਸਿਆ ਹੀ ਆ ਪਹਿਲਾਂ ਵੀ ਆਪਾਂ ਬਲੌਗ ਵਿੱਚ ਵੀ ਸਾਡੇ ਨਕੋਦਰ ਦੇ ਆ ਜੀ ਇਹ ਕਿਲੇ, ਬਹੁਤ ਪੁਰਾਣੇ ਕਿਲੇ ਆ ਜੀ। ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਬੱਸ ਸਟੈਂਡ ਨੂੰ। ਅੰਦਰ ਹੀ ਆ।
ਜਲੰਧਰ, ਜਲੰਧਰ, ਜਲੰਧਰ।
ਲੋ ਜੀ, ਆਪਾਂ ਬਹਿ ਗਏ ਹੁਣ ਆਪਾਂ ਇੱਥੋਂ ਬੱਸ ਫੜਨੀ ਆ ਜਲੰਧਰ ਲਈ। ਬੱਸ ਸਟੈਂਡ ਪਹੁੰਚ ਗਏ ਜੀ ਆਪਾਂ, ਤਾਂ ਬੱਸ ਫੜੀ ਆਪਾਂ ਅੰਮ੍ਰਿਤਸਰ ਦੀ। ਲੋ ਜੀ, ਆਪਾਂ ਅੰਮ੍ਰਿਤਸਰ ਦੀ ਬੱਸ ਜੀ ਬਹਿਣ ਲੱਗੇ ਆ ਆਪਾਂ। ਏਸੀ ਬੱਸ ਮਿਲੀ ਆ ਆਪਾਂ ਨੂੰ, ਟਿਕਟ ਆਪਾਂ ਲੈ ਲਈ ਆ, ਚਲੋ ਬਹਿਣ ਲੱਗੇ। ਜਿੱਥੇ ਜਾਈਏ ਏਸੀ ਵਾਲੀ ਬੱਸ ਹੀ ਮਿਲਦੀ ਹੈ। ਹਾਂ, ਉਦੋਂ ਵੀ ਘੁੰਮਣ ਗਏ ਆਪਾਂ, ਏਸੀ ਵਾਲੀ ਮਿਲੀ ਆਪਾਂ ਨੂੰ, ਹਨਾ।
ਨਜ਼ਾਰੇ ਜ਼ਿੰਦਗੀ ਦੇ।
ਚਲੋ ਕੋਈ ਨਾ ਜੀ, ਨਜ਼ਾਰੇ ਲੱਭੋ ਪੂਰੇ ਆਪਣੇ ਲਾਈਫ ਦੇ। ਲੋ ਜੀ, ਆਪਾਂ ਅੰਮ੍ਰਿਤਸਰ ਪਹੁੰਚ ਗਏ ਆ, ਬੱਸੇ ਉਤਰ ਗਏ ਆ, ਤਾਂ ਹੁਣ ਆਪਾਂ ਜਾਣਾ ਬਾਜ਼ਾਰ ਵਾਲੇ ਮੇਨ, ਠੀਕ ਹੈ ਜੀ।
ਇੱਧਰ ਮਾਰ।
ਬਾਕੀ ਤੁਹਾਨੂੰ ਮਿਲਦੇ, ਚੈੱਕ ਕਰੋ ਇੱਧਰ। ਲੋ ਜੀ, ਆਪਾਂ ਬੱਸ ਸਟੈਂਡ 'ਚ ਆ, ਤਾਂ ਹੁਣ ਜਾ ਰਹੇ ਆ ਆਪਾਂ ਮੇਨ ਬਾਜ਼ਾਰ ਵੱਲ ਜਾ ਰਹੇ ਆ। ਲੋ ਜੀ, ਫਿਰ ਆਪਾਂ ਜੀ ਆਟੋ ਲਈ, ਤਾਂ ਆਟੋ 'ਤੇ ਬਹਿ ਗਏ ਆ ਆਪਾਂ। ਹੁਣ ਆਪਾਂ ਜਾ ਰਹੇ ਆ ਮੇਨ ਮਾਰਕੀਟ ਵੱਲ ਜਾ ਰਹੇ ਆ, ਜਿੱਥੇ ਆਪਾਂ ਸਮਾਨ ਲੈਣਾ ਦੁਕਾਨ। ਠੀਕ ਹੈ ਜੀ, ਰਸ਼ ਬਹੁਤ ਜ਼ਿਆਦਾ ਪਿਆ, ਚੈੱਕ ਕਰੋ, ਰਸ਼ ਬਹੁਤ ਜ਼ਿਆਦਾ, ਜਾਮ ਲੱਗਾ ਪਿਆ ਮੇਰੇ ਖਿਆਲ ਨਾਲ। ਕਰੋ ਰਸ਼, ਮੀਂਹ ਪੈ ਕੇ ਹਟਿਆ, ਚੈੱਕ ਕਰੋ ਮੀਂਹ ਜੀ ਤੇ ਤਾਂ ਬਹੁਤ ਜ਼ਿਆਦਾ ਰਸ਼ ਵਾ ਬੱਸ ਸਟੈਂਡ ਦੇ ਵਿੱਚ। ਆਹ ਦੇਖੋ ਕਿੱਦਾਂ ਰਸ਼, ਬਹੁਤ ਜ਼ਿਆਦਾ ਰਸ਼ ਵਾ ਹੈ। ਤਾਂ ਲੋ ਜੀ, ਭਰਾ ਨੇ ਆਪਾਂ ਨੂੰ ਉਤਾਰਤਾ ਮੇਨ ਮਾਰਕੀਟ, ਤੇ ਹੁਣ ਇੱਥੋਂ ਸਮਾਨ ਲੈਣਾ ਜੀ ਆਪਾਂ, ਸਮਾਨ ਸਮੂਨ ਲੈ ਲਈਏ, ਫਿਰ ਤੁਹਾਨੂੰ ਮਿਲਦੇ ਜੀ ਆਪਾਂ, ਬਲੌਗ 'ਚ ਜੁੜੇ ਰਹੋ। ਚਲੋ ਠੀਕ ਹੈ ਜੀ। ਪਹਿਲਾਂ ਖਾਣਾ ਹੈ, ਭੁੱਖ ਬਹੁਤ ਲੱਗੀ ਹੈ ਜੀ, 2.5 ਘੰਟੇ ਦਾ ਸਫ਼ਰ ਆ, ਤਾਂ ਮੈਂ ਕਿਹਾ ਕੁਝ ਖਾ ਲਈਏ, ਨਿਊਟਰੀ ਕੁਲਚਾ ਖਾਣ ਲੱਗੇ ਜੀ ਆਪਾਂ ਇੱਥੋਂ, ਤਾਂ ਭੁੱਖ ਬਹੁਤ ਜ਼ਿਆਦਾ ਲੱਗੀ ਸੀਗੀ। ਤਾਂ ਬਾਕੀ ਬਲੌਗ ਨਾਲ ਜੁੜੇ ਰਹੋ। ਲੋ ਜੀ, ਚੌਲਾਂ ਦੀ ਲੰਬ ਕੱਢਣ ਲੱਗੇ ਆ ਭਾਈ ਹੋਣੀ ਇੱਧਰ, ਭੁੱਖ ਬਹੁਤ ਲੱਗੀ ਆ। ਤਾਂ ਉਸ ਤੋਂ ਬਾਅਦ ਆਪਾਂ ਨਾਨ ਵੀ ਖਾਣੇ ਆ, ਤੁਹਾਨੂੰ ਪਤਾ ਇੱਥੇ ਨਾਨ ਬਹੁਤ ਮਸ਼ਹੂਰ ਆ ਅੰਮ੍ਰਿਤਸਰ ਦੇ ਜੀ, ਨਾਨ ਵੀ ਖਾਵਾਂਗੇ, ਤਾਂ ਬਲੌਗ ਨਾਲ ਬਣੇ ਰਹੋ ਜੀ। ਹੁਣ ਆਪਾਂ ਖਾਣ ਲੱਗੇ ਨਾਨ, ਤਾਂ ਤੁਹਾਨੂੰ ਪਤਾ ਨਾਨ ਤਾਂ ਮੇਨ ਹੈ ਇੱਥੇ ਅੰਮ੍ਰਿਤਸਰ ਦੇ। ਤਾਂ ਬਾਕੀ ਤੁਹਾਨੂੰ ਮਿਲਦੇ ਆ ਆਪਾਂ ਬਲੌਗ 'ਚ। ਨਾਨ ਬਣ ਕੇ ਆ ਗਏ ਆ, ਤਾਂ ਹੁਣ ਨਾਨ ਕੱਢੀ ਆਪਾਂ, ਰੇਲ ਬਣਾਈ ਹੈ ਨਾਨਾਂ ਦੀ, ਤਾਂ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਹੈ। ਨਾਨ ਤੁਹਾਨੂੰ ਪਤਾ ਮੇਨ ਡਿਸ਼ ਬਾਈ ਆਪਣੀ।
ਚਲੋ ਠੀਕ ਜੀ, ਨਾਨਾਂ ਤੋਂ ਬਾਅਦ ਆਪਾਂ ਪੀਣ ਲੱਗੇ ਆਪਾਂ ਚਾਹ ਸ਼ਾਪ ਤੇ, ਤਾਂ ਚਾਹ ਪੀ ਲਈਏ ਤੇ ਬਾਕੀ ਜੁੜੇ ਰਹੋ ਬਲੌਗ ਨਾਲ।
ਪਤਾ ਹੁੰਦਾ ਇੱਕ ਭਾਈ ਟਿੱਕੀਆਂ ਦਾ ਬਹੁਤ ਵਧੀਆ ਚੀਜ਼ ਜੀ। ਟਿੱਕੀਆਂ ਦਾ ਟਿੱਕੀਆਂ ਦਾ ਉਹ ਵੀ ਬੜਾ ਨਜ਼ਾਰਾ ਜੀ।
ਹੈਂ ਆਪਾਂ ਲਿਆ ਮਾਲ ਲੈ ਪੱਪੀ ਭਾਈ ਦੁਕਾਨ ਤੇ, ਆਪਾਂ ਅੰਮ੍ਰਿਤਸਰ ਆਏ ਆ। ਹੋਰ ਠੀਕ ਆ ਭਾਜੀ?
ਵਧੀਆ ਵਧੀਆ, ਮੋਟੇ ਮੋਟੇ ਕਿਹੜੇ ਦੇਤੇ ਭਾਈ ਨੂੰ ਆ ਦੇਖ ਲਓ।
ਵਾਹ ਕੜੇ ਲੋ ਜੀ, ਕੜੇ ਕੁੜੇ ਸਾਰੇ ਭਾਈ ਕੋਲ ਵੈਰਾਈਟੀ ਹੁੰਦੀ ਆ, ਬਰੀਕ ਮੋਟੇ ਸਾਰੇ ਹੁੰਦੇ ਆ।
ਭਾਈ ਦਾ ਪਿੱਤਲ ਦਾ ਕੜਾ
ਪਿੱਤਲ ਦੇ ਕੜੇ ਆ ਰੱਖੋ ਵੀ, ਕਈ ਭਰਾ ਕਹਿੰਦੇ ਆਪਣੇ Garry ਭਾਈ ਲਿਆ ਯਾਰ ਪਿੱਤਲ ਦਾ ਕੜਾ ਲਓ ਜੀ, ਆਪਣੇ ਕੋਲ ਅਵੇਲੇਬਲ ਆ, ਠੀਕ ਆ, ਮਿਲ ਜੂਗਾ ਜੀ। ਤੇ ਬਾਕੀ ਬਲੌਗ ਨਾਲ ਜੁੜੇ ਰਹੋ, ਤੁਹਾਨੂੰ ਮਿਲਦੇ ਫੇਰ ਆਪਾਂ।
ਐ ਲੋ ਜੀ ਲੋ, ਅੰਗੂਠੀ ਵੀ ਆਈ।
ਓਕੇ ਜੀ। ਆ ਲਓ ਜੀ, ਮਰਸਡੀ ਰਿੰਗ ਵੀ ਲਿਆਂਦੀ ਭਾਈ ਨੇ, ਵਧੀਆ ਕੁਆਲਿਟੀ ਦੀ।
ਅਬੇ ਫੋਨ ਚੱਕੋ ਤੁਹਾਡੇ ਸਬਸਕ੍ਰਾਈਬਰ।
ਚਲੋ ਠੀਕ ਹੈ ਜੀ। ਲੱਗਦਾ ਕਿਰਾਇਆ ਥੋੜਾ ਪੈਣਾ, ਬਿੱਲ ਜੀ ਮੋਟਾ ਬਣਿਆ ਤਾਂ ਹੈ, ਬਿੱਲ ਚੈੱਕ ਕਰੋ।
ਹਾਂ, ਵਾਧੂ ਆ।
ਇੱਕ ਬੰਨੇ 9000, ਇੱਕ ਬੰਨੇ ਕਿੰਨਾ,
13,000।
ਇੱਕ ਬੰਨੇ 13,000, ਇੱਕ ਬੰਨੇ 9000। ਕਿਰਾਇਆ ਨਹੀਂ ਮੈਂ ਨਾ ਬਾਬਾ ਹੋਏਗਾ ਪੂਰਾ ਹੋਣਾ।
ਨਹੀਂ, ਕੋਈ ਕਿਰਾਇਆ ਨਹੀਂ ਵਾਧੂ ਮੋਟਾ।
ਕੋਈ ਨਹੀਂ, ਚਲੋ ਵਾ ਕੋਈ ਨਾ, ਕਿਰਾਇਆ ਮਣੀ ਕਹਿੰਦਾ ਸਾਈਡ ਤੋਂ ਮੈਂ ਕੱਢ ਲਿਆ ਆ। ਤੇ ਬਿੱਲ ਬਣਿਆ ਮੋਟਾ ਹੀ, ਚੈੱਕ ਕਰੋ ਸਾਈਂ ਦੀ ਕਿਰਪਾ ਨਾਲ। ਬਾਕੀ ਬਲੌਗ ਦੇਖਿਓ, ਬਲੌਗ ਬਹੁਤ ਖਰਾਬ ਬਣਿਆ ਜੀ। ਅੱਜ ਅੰਮ੍ਰਿਤਸਰ ਆਪਾਂ ਘੁੰਮਣ ਆਏ ਸੀਗੇ ਜੀ। ਲਓ ਜੀ ਭਾਈ ਸਮਾਨ ਪੈਕ ਕਰਦਾ ਪਿਆ ਆ। ਕੜੇ ਕੂੜੇ ਚੈੱਕ ਕਰੋ, ਜਿਹੜੇ ਸੱਜਣ ਬੇਲੀ ਆਪਾਂ ਚਾਹੀਦੇ ਪਿੱਤਲ ਦੇ ਕੜੇ, ਆਪਣੇ ਕੋਲ ਅਵੇਲੇਬਲ ਆ, ਠੀਕ ਹੈ ਜੀ। ਚੀਜ਼ਾਂ ਬਹੁਤ ਘੈਂਟ ਘੈਂਟ ਆ ਗਈਆਂ ਆ, ਕੜੇ ਕੂੜੇ ਪਏ ਆ ਆਪਣੇ ਕੋਲ, ਸਮਾਨ ਕਰੋ ਪੈਕ ਜੀ। ਲਓ ਜੀ ਭਾਈ ਨੇ ਚਾਹ ਫੇਰ ਮੰਗਾ ਲਈ ਆ। ਬਹੁਤ ਬਹੁਤ ਧੰਨਵਾਦ ਆ ਭਾਜੀ ਯਾਰ।
ਨਾ ਪੱਪੀ ਭਾਈ ਸੇਵਾ ਕਰ ਰਹੇ ਆ।
ਦੋ ਵਜੇ ਚਾਹ ਬਣਾਉਣ ਲੱਗੇ ਦੇ ਮਰ ਹਰ ਦੁਕਾਨ ਤੇ ਇੱਕ ਵਾਰੀ ਪੀ ਦੀ ਆ। ਇਹ ਪੱਪੀ ਭਾਜੀ ਆ, ਦੋ ਵਾਰੀ ਬਣਾਉਣ ਲੱਗੇ ਚਾਹ। ਸਹੀ ਹੈ, ਚਾਹ ਪੀ ਕੇ ਆ ਯਾਰ ਕਹਿੰਦਾ।
ਭਾਈ ਕਹਿੰਦਾ ਅਸੀਂ ਚਾਹ ਪੀ ਕੇ ਜਾਈਓ
ਬਹੁਤ ਵਧੀਆ। ਚਲੋ ਠੀਕ ਹੈ ਭਾਜੀ, ਫੇਰ ਮਿਲਦੇ ਆ ਫੇਰ ਆਪਾਂ ਤੁਹਾਨੂੰ ਨੈਕਸਟ ਟਾਈਮ।
ਬਾਬਾ ਜੀ ਤੁਹਾਡੇ ਕੰਮ 'ਚ ਵਾਧਾ ਪਾ।
ਠੀਕ ਹੈ, ਠੀਕ ਹੈ ਜੀ।
ਹਾਂ।
ਚਲੋ ਜੀ ਸਮਾਨ ਲੈ ਲਿਆ, ਹੁਣ ਚੱਲੀਏ ਆਪਾਂ ਘਰ ਨੂੰ। ਚਲੋ ਓਕੇ ਬਾਈ। ਚਲੋ ਠੀਕ ਹੈ ਭਾਜੀ ਫਿਰ। ਲਓ ਜੀ ਸਮਾਨ ਲਿਆ ਆਪਾਂ ਲੈ, ਤਾਂ ਹੁਣ ਤਿਆਰੀਆਂ ਆਪਣੀਆਂ ਨਕੋਦਰ ਦੀਆਂ, ਚੱਲੀਏ ਆਪਾਂ।
ਹਾਂ, ਜਾਣ
ਥੱਕ ਬਹੁਤ ਹੋ ਗਿਆ ਤਾਂ ਮੌਸਮ ਵੀ ਇੱਥੇ ਵਧੀਆ ਹੋ ਗਿਆ ਆ, ਤਾਂ ਬਾਰਿਸ਼ ਹੀ ਨਾ ਪੈ ਜਾਵੇ, ਠੀਕ ਹੈ, ਸਮਾਨ ਸਾਰੇ ਗਿੱਲਾ ਆਪਣਾ ਹੋ ਜਾਣਾ ਜੀ।
ਬਾਰਿਸ਼ ਆ ਗਈ ਬਾਅਦ। ਰੁਕ ਜਾ ਭਰਾਵਾ, ਰੁਕ ਜਾ।
ਠੀਕ ਹੈ ਜੀ। ਤਾਂ ਹੁਣ ਆਪਾਂ ਚਲੋ ਤੁਹਾਨੂੰ ਮਿਲਦੇ ਆ ਆਪਣੇ ਨਕੋਦਰ ਜਾ ਕੇ। ਓਕੇ ਬਾਈ।
ਓਕੇ ਜੀ।
ਕਰੋ ਜੀ, ਰਸ਼ ਕਿੰਨਾ ਇੱਥੇ ਜਾਂਦੇ। ਭਾਈ ਇਹਦਾ ਮੂੰਹ ਚੱਕ ਕੇ ਬੋਰਾ ਰੱਖਿਆ ਭਾਈ ਨੇ ਮੋਢੇ ਤੇ, ਸਮਾਨ ਭਾਰਾ ਬਹੁਤ ਸੀਗਾ ਜੀ। ਤਾਂ ਰਸ਼ ਚੈੱਕ ਕਰੋ ਪੈਂਦਾ, ਬਹੁਤ ਜ਼ਿਆਦਾ ਰਸ਼ ਹੋਇਆ ਜੀ। ਬੱਸੇ ਆਪਾਂ ਬਹਿ ਗਏ ਆ ਜਲੰਧਰ ਦੀ, ਤਾਂ ਏਸੀ ਵਾਲੀ ਮਿੱਠੀ ਦੂਜੀ ਮਿਲੀ ਆਪਾਂ ਨੂੰ, ਨੋਨ ਏਸੀ ਮਿਲੀ ਆ। ਚਲੋ ਕੋਈ ਨਹੀਂ, ਟਾਈਮ ਬਹੁਤ ਹੋ ਗਿਆ ਸੀਗਾ, ਘਰੇ ਤਾਂ ਪਹੁੰਚਣਾ ਹੀ ਆਪਾਂ। ਚਲੋ ਠੀਕ ਹੈ ਜੀ, ਪਤਾ ਮਿਲਦੇ ਆਪਾਂ ਜਾ ਕੇ। ਜੀ ਆਪਾਂ ਉਤਰ ਗਏ ਆ ਜੀ ਜਲੰਧਰ ਬੱਸ ਸਟੈਂਡ, ਤਾਂ ਬੱਸ ਨੇ ਟਾਈਮ ਬੋਲਾ, ਸਮਾਨ ਚੈੱਕ ਕਰੋ ਚੱਕਿਆ ਮੋਢਿਆਂ ਤੇ, ਤੇ ਜਾ ਰਹੇ ਆ ਮਜੇ ਮਜੇ।
ਦੋ ਚੱਲਾਂਗੇ। ਸਮਾਨ ਚੱਕਿਆ ਜੀ ਮੋਢਿਆਂ ਤੇ ਤਾਂ ਨੇ।
ਠੀਕ ਹੈ ਜੀ, ਬਾਕੀ ਤੁਹਾਨੂੰ ਮਿਲਦੇ ਆਪਾਂ ਨਕੋਦਰ ਜਾ ਕੇ। ਤਾਂ ਯਾਰ ਥੱਕ ਬਹੁਤ ਹੋ ਗਿਆ ਯਾਰ, ਹੁਣ ਮਾੜਾ ਚੱਲੀਏ ਖਾਈਏ ਪੀਏ ਕੁਝ। ਭਾਈ ਧੱਕਾ ਲਾ ਰਿਹਾ ਆ ਰਿਕਸ਼ੇ ਨੂੰ,
ਕਰਕੇ ਬੰਦਾ ਥੱਕ ਗਿਆ ਯਾਰ, ਬੰਦੇ ਲੈ ਵੀਡੀਓ ਵਿੱਚ।
ਉਹ ਭਰਾਵਾ ਅੱਗੇ ਧੱਕੇ ਹੋਏ ਆ ਯਾਰ, ਰਿਕਸ਼ੇ ਤੇ ਬਹਿ ਯਾਰ ਸਾਡੇ ਕੋਲ।
ਨਹੀਂ ਨਹੀਂ, ਜ਼ਰੂਰ ਬਹਿ ਬਹਿ ਭਾਈ, ਕੋਈ ਚੱਕਰ ਨਹੀਂ।
ਉਸਤਾਦ ਕਹਿੰਦਾ ਕੋਈ ਚਲੋ ਕੋਈ ਨਹੀਂ, ਹੈਲਪ ਕਰਨੀ ਚਾਹੀਦੀ ਕਿਸੇ ਬੰਦੇ ਦੀ, ਠੀਕ ਹੈ ਜੀ। ਤਾਂ ਆਪਣਾ ਉਸਤਾਦ ਰਿਕਸ਼ਾ ਚਲਾ ਰਿਹਾ ਆ ਵਿਚਾਰਾ, ਕਹਿੰਦਾ ਕੋਈ ਨਾ ਵੀ, ਮੈਂ ਕਿਹਾ ਕੋਈ ਚੱਕਰ ਨਹੀਂ ਜ਼ਰੂਰ।
ਬਹਿ ਬਹਿ, ਤੇਰੇ ਅੱਗੇ ਹੀ ਅਸੀਂ ਵੀ।
ਬਹਿ ਜਾ ਭਈ ਹੁਣ ਬਾਈ, ਬਹਿ ਜਾ ਭਰਾਵਾ ਹੁਣ।
ਘਰ ਤੱਕ ਲੈ ਕੇ ਜਾਣਾ ਏਦਾਂ। ਹਾਂਜੀ ਜੀ, ਨਕੋਦਰ ਆਪਾਂ ਪਹੁੰਚ ਗਏ ਸੀਗੇ ਤੇ ਰਿਕਸ਼ੇ ਤੇ ਬੈਠੇ ਆ।
ਸਵਾਰੀ ਅਸੀਂ ਰਕਸ਼ਾ ਫੜੀ ਆ।
ਜੋ ਮਜ਼ਾ ਇੱਥੇ ਹੁੰਦਾ ਨਾ, ਉਹ ਗੱਡੀਆਂ ਗੁੱਡੀਆਂ 'ਚ ਨਹੀਂ ਹੁੰਦਾ। ਕਿਉਂ ਨਹੀਂ ਮਣੀ?
ਹਾਂ।
ਨਜ਼ਾਰਾ ਇੱਥੇ ਹੀ ਹੁੰਦਾ, ਰਿਕਸ਼ੇ ਤੇ ਹੁੰਦਾ ਆ।
ਚੱਲ ਰੱਖੇ ਦੇ ਯਾਰ ਤੇ
ਠੀਕ ਹੈ ਜੀ, ਸ਼ੁਰੂ ਤੋਂ ਆਪਾਂ ਗਰੀਬ ਬੰਦੇ ਆ, ਤੁਹਾਨੂੰ ਪਤਾ ਜੀ, ਆਪਾਂ ਗੱਡੀ ਗੁੱਡੀਆਂ ਵਾਲੇ ਆ।
ਹਾਂਜੀ।
ਰਿਕਸ਼ੇ ਤੇ ਨਜ਼ਾਰਾ ਪੂਰਾ ਫੁੱਲ ਵਾ ਜੀ। ਤਾਂ ਹੁਣ ਆਪਾਂ ਘਰ ਨੂੰ ਜਾ ਰਹੇ ਆ।
ਹਾਂ,
ਚਲੋ ਅੱਜ ਦਾ ਬਲੌਗ ਆਪਣਾ ਇੱਥੇ ਖਤਮ ਹੁੰਦਾ, ਤਾਂ ਬਾਕੀ ਬਲੌਗ ਬਹੁਤ ਖਰਾ ਹੈ, ਬਲੌਗ ਦੇਖਿਓ, ਠੀਕ ਆ।
ਬਾਕੀ ਘਰ ਜਾ ਕੇ ਤੁਹਾਨੂੰ ਮਿਲਦੇ ਆ ਇੱਕ ਵਾਰੀ।
ਨਹੀਂ ਨਹੀਂ, ਘਰੇ ਜਾ ਕੇ ਨਹੀਂ, ਹੁਣ ਬਹੁਤ ਓਕੇ ਆ। ਠੀਕ ਹੈ ਜੀ, ਤਾਂ ਨਾ ਤੁਹਾਨੂੰ ਮਿਲਦੇ ਆਪਾਂ ਨੈਕਸਟ ਬਲੌਗ 'ਚ। ਸਬਸਕ੍ਰਾਈਬ ਕਰ ਦਿਓ ਚੈਨਲ ਚੂਨਲ ਆਪਣਾ ਪੂਰਾ ਜੀ, ਠੀਕ ਹੈ, ਲਾਈਕ ਲੂਕ ਕਰ ਦਿਓ।
ਚੈਨਲ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ।
ਤਾਂ ਬਲੌਗ ਬਹੁਤ ਯੈਸ ਵਾ। ਚਲੋ ਠੀਕ ਹੈ ਜੀ, ਓਕੇ।
Okay bro.